ਸਤਿ ਸ਼੍ਰੀ ਅਕਾਲ ਦੋਸਤੋ, ਮੇਰੀ ਪਹਿਲੇ ਅੱਧੇ ਮਿੰਟ ਦੀ ਵੀਡੀਓ ਸ਼ਾਇਦ ਤੁਹਾਨੂੰ ਇਹ ਮਹਿਸੂਸ ਕਰਵਾਵੇ ਕਿ ਮੈਂ ਸਿੱਖੀ ਦੇ ਖਿਲਾਫ ਹਾਂ। ਨਹੀਂ, I am proud to be a Sikh. ਤੇ ਅੱਜ ਮੈਂ ਕੁਝ ਹੋਰ ਸਾਂਝਾ ਕਰਨਾ ਚਾਹੁੰਦੀ ਹਾਂ। ਅੱਜ ਕੱਲ੍ਹ YouTube ਤੇ ਕੁਝ ਇਹੋ ਜਿਹੀਆਂ ਵੀਡੀਓਜ਼ ਦੇਖਣ ਨੂੰ ਮਿਲ ਰਹੀਆਂ ਨੇ, ਜਿੱਥੇ ਕੋਈ ਸਿੰਘ ਪੀਰਾਂ ਦੀ ਜਗ੍ਹਾ ਨੂੰ ਢਾਹ ਰਹੇ ਨੇ ਤੇ ਜਾਂ ਕੋਈ ਮਾਤਾ ਦੀਆਂ ਫੋਟੋਆਂ ਦੇ ਸਾਹਮਣੇ ਖੜ੍ਹ ਕੇ ਉਹਨਾਂ ਦਾ ਮਜ਼ਾਕ ਉਡਾ ਰਹੇ ਨੇ। ਦੁੱਖ ਹੁੰਦਾ ਹੈ ਸੁਣ ਕੇ ਤੇ ਅਫਸੋਸ ਹੁੰਦਾ ਹੈ ਦੇਖ ਕੇ ਕਿ ਕੀ ਅਸੀਂ ਕਿਸੇ ਵੀ ਧਾਰਮਿਕ ਜਗ੍ਹਾ ਦਾ ਮਜ਼ਾਕ ਇੰਨੀ ਜਲਦੀ ਤੇ ਇੰਨੇ ਸੌਖੇ ਤਰੀਕੇ ਨਾਲ ਉਡਾ ਸਕਦੇ ਹਾਂ? ਬਾਬੇ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਹਰ ਗੁਰੂ ਸੋਚਦਾ ਹੋਣਾ ਹੈ ਕਿ ਕਿੰਨਾਂ ਲਈ ਕੁਰਬਾਨੀਆਂ ਦੇ ਦਿੱਤੀਆਂ। ਕਿਉਂ ਇਹ ਲੋਕ ਭੁੱਲ ਜਾਂਦੇ ਨੇ ਕਿ ਜਦੋਂ ਅਸੀਂ ਕਿਸੇ ਤੇ ਇੱਕ ਉਂਗਲ ਚੱਕਦੇ ਹਾਂ, ਉਦੋਂ ਸਾਡੀਆਂ ਆਪਣੀਆਂ ਹੀ ਚਾਰ ਉਂਗਲਾਂ ਸਾਡੇ ਵੱਲ ਚੱਕੀਆਂ ਜਾਂਦੀਆਂ ਨੇ। ਕਿਸੇ ਹੋਰ ਧਰਮ ਤੇ ਉਂਗਲ ਚੱਕਣ ਤੋਂ ਪਹਿਲਾਂ ਆਓ ਆਪਾਂ ਆਪਣੇ ਉਹਨਾਂ ਗੁਰੂ ਘਰਾਂ ਨੂੰ ਸੁਧਾਰੀਏ, ਜਿੱਥੋਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਣ ਦੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ। ਬਾਬੇ ਨਾਨਕ ਨੇ ਲੰਗਰ ਭੁੱਖਿਆਂ ਲਈ ਲਵਾਇਆ ਸੀ। ਰੀਤ ਇਹ ਹੋਣੀ ਚਾਹੀਦੀ ਸੀ ਕਿ ਅਮੀਰ ਦਾਨ ਕਰੇ ਤੇ ਗਰੀਬ ਲੰਗਰ ਛਕੇ। ਸਾਡੇ ਉਲਟਾ ਹੋ ਰਿਹਾ ਹੈ। ਅਮੀਰ ਹੀ ਦਾਨ ਕਰੂ ਤੇ ਅਮੀਰ ਹੀ ਲੰਗਰ ਛਕੂ, ਗਰੀਬ ਬਾਹਰ ਖੜ੍ਹਾ ਉਡੀਕੂ ਕਿ ਸ਼ਾਇਦ ਛੱਡਿਆ ਛਡਾਇਆ ਮਿਲ ਜਾਵੇ। ਜੇ ਮੇਰੀ ਗੱਲ ਗਲਤ ਲੱਗੇ ਤਾਂ ਧਿਆਨ ਜ਼ਰੂਰ ਮਾਰਿਆ ਜੇ ਕਿ ਜਦੋਂ ਤੁਸੀਂ ਲੰਗਰ ਛਕਦੇ ਹੋ ਤਾਂ ਉਸ ਲੰਗਰ ਹਾਲ 'ਚ ਕਿੰਨੇ ਲੋਕ ਪਾਟੇ ਕੱਪੜੇ ਪਾ ਕੇ ਗਰੀਬੀ ਦੀ ਹਾਲਤ 'ਚ ਲੰਗਰ ਛਕ ਰਹੇ ਹੁੰਦੇ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਪੰਡਾਲ 'ਚੋਂ ਪੰਜ ਸਿਰ ਮੰਗੇ ਸੀ ਤੇ ਜਦੋਂ ਉਹ ਪੰਜ ਸਿਰ ਗੁਰੂ ਜੀ ਕੋਲ ਗਏ ਸੀ ਤਾਂ ਗੁਰੂ ਜੀ ਨੇ ਇਹ ਨਹੀਂ ਪੁੱਛਿਆ ਸੀ ਕਿ ਤੁਹਾਡਾ ਧਰਮ ਕੀ ਹੈ ਤੇ ਤੁਹਾਡੀ ਜਾਤ ਕੀ ਹੈ। ਉਹਨਾਂ ਨੇ ਉਹਨਾਂ ਪੰਜ ਸਿਰਾਂ ਨੂੰ ਪੰਜ ਸਿੰਘਾਂ ਦਾ ਰੂਪ ਦੇ ਦਿੱਤਾ, ਜਿਨ੍ਹਾਂ ਨੂੰ ਅੱਜ ਅਸੀਂ ਪੰਜ ਪਿਆਰਿਆਂ ਦੇ ਨਾਮ ਨਾਲ ਜਾਣਦੇ ਹਾਂ। ਪਰ ਅਫਸੋਸ, ਅੱਜ ਉਸੇ ਗੁਰੂ ਦੇ ਸਿੰਘਾਂ ਨੇ ਉੱਚੀਆਂ ਨੀਵੀਆਂ ਜਾਤੀਆਂ ਲਈ ਪਿੰਡਾਂ ਸ਼ਹਿਰਾਂ 'ਚ ਗੁਰੂ ਘਰ ਹੀ ਅਲੱਗ-ਅਲੱਗ ਬਣਾ ਦਿੱਤੇ। ਉਹ ਅਸੀਂ ਉਸ ਗੁਰੂ ਦੇ ਬੱਚੇ ਹਾਂ ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ 'ਚ ਆਪਦੇ ਪੁੱਤ ਵਾਰਨ ਲਈ ਉਤਾਰ ਦਿੱਤੇ ਤੇ ਉਸੇ ਚਮਕੌਰ ਦੀ ਗੜ੍ਹੀ 'ਚ ਉਹਨਾਂ ਨੇ ਦੁਸ਼ਮਣਾਂ ਨੂੰ ਪਾਣੀ ਵੀ ਪਿਲਾਇਆ ਸੀ। ਅਸੀਂ ਉਸ ਗੁਰੂ ਦੀ ਔਲਾਦ ਹਾਂ ਜਿਨ੍ਹਾਂ ਦੇ ਨੌਵੇਂ ਗੁਰੂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ, ਜਿਨ੍ਹਾਂ ਨੇ ਹਿੰਦੂਆਂ ਲਈ ਆਪਣੀ ਜਾਨ ਵਾਰ ਦਿੱਤੀ, ਜਿਹੜੇ ਹਿੰਦੂਆਂ ਲਈ ਤੱਤੀਆਂ ਤਵੀਆਂ ਤੇ ਬੈਠ ਗਏ ਤੇ ਅੱਜ ਸਾਡੇ ਸਿੰਘ ਉਸੇ ਹਿੰਦੂ ਧਰਮ ਦਾ ਮਜ਼ਾਕ ਉਡਾ ਰਹੇ ਨੇ। ਅਜੇ ਵੀ ਵਕਤ ਹੈ, ਸੰਭਲ ਜਾਓ। ਸਾਡੇ ਗੁਰੂ ਨੇ ਕਦੇ ਕਿਸੇ ਦੀ ਇੱਜ਼ਤ ਦਾ ਮਜ਼ਾਕ ਉਡਾਉਣ ਲਈ ਨਹੀਂ ਕਿਹਾ ਸੀ। ਅੰਮ੍ਰਿਤ ਛਕ ਕੇ ਤੇ ਪੱਗ ਬੰਨ੍ਹ ਕੇ ਸਿੰਘ ਨਹੀਂ ਬਣਿਆ ਜਾਂਦਾ। ਸਿੰਘ ਬਣਨ ਲਈ ਗੁਰੂਆਂ ਵਰਗੀ ਘਾਲਣਾ ਕਰਨੀ ਪੈਂਦੀ ਹੈ।
ਤਪ ਕਰਨੇ ਪੈਂਦੇ ਨੇ ਤੇ ਉਹਨਾਂ ਦੇ ਦੱਸੇ ਰਾਹਾਂ ਤੇ ਚੱਲਣਾ ਪੈਂਦਾ ਹੈ। ਆਓ ਆਪਾਂ ਆਪਦੇ ਆਪ ਨੂੰ ਸੁਧਾਰੀਏ, ਇਹੋ ਜਿਹੇ ਸਿੰਘ ਬਣੀਏ ਜਿਹੜੇ ਆਪਦੇ ਤੋਂ ਪਹਿਲਾਂ ਕਿਸੇ ਦੀ ਇੱਜ਼ਤ ਕਰ ਸਕਣ। ਅਸੀਂ ਉਸ ਸਿੱਖ ਕੌਮ ਚੋਂ ਹਾਂ ਜਿੱਥੇ ਅੱਧੀ ਰਾਤ ਨੂੰ ਸੜਕ ਤੇ ਜਾਂਦੀ ਹਰ ਕੁੜੀ ਸਿੱਖ ਨੂੰ ਦੇਖ ਕੇ ਆਪਦੇ ਆਪ ਨੂੰ ਮਹਿਫੂਜ਼ ਮਹਿਸੂਸ ਕਰ ਸਕਦੀ ਸੀ, ਨਾ ਕਿ ਉਹ ਇਹ ਸੋਚੇ ਕਿ ਜਿਹੜੇ ਦੂਸਰੇ ਧਰਮ ਦੀ ਇੱਜ਼ਤ ਨਹੀਂ ਕਰ ਸਕਦੇ, ਉਹ ਮੇਰੀ ਇੱਜ਼ਤ ਦੀ ਰਾਖੀ ਕੀ ਕਰਨਗੇ। ਯਾਦ ਰੱਖਿਓ, ਧਰਮ ਕੋਈ ਮਾੜਾ ਨਹੀਂ ਹੁੰਦਾ। ਹਾਂ, ਉਸ ਧਰਮ ਨੂੰ ਮੰਨਣ ਵਾਲਾ ਇਨਸਾਨ ਮਾੜਾ ਹੋ ਸਕਦਾ ਹੈ, ਕਿਉਂਕਿ ਹਰ ਸਿੱਖ ਵੀ ਹੀਰਾ ਨਹੀਂ ਤੇ ਦੂਸਰੇ ਧਰਮ ਦਾ ਹਰ ਇਨਸਾਨ ਮਿੱਟੀ ਨਹੀਂ। ਚੰਗੇ ਮਾੜੇ ਲੋਕ ਤੁਹਾਨੂੰ ਹਰ ਧਰਮ ਵਿੱਚ ਮਿਲ ਜਾਣਗੇ। ਬਾਕੀ ਅਸੀਂ ਜਦੋਂ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰਦੇ ਹਾਂ, ਕਿਸੇ ਦੇ ਧਰਮ ਤੇ ਉਂਗਲਾਂ ਚੱਕਦੇ ਹਾਂ, ਤਾਂ ਅਕਸਰ ਧਰਮਾਂ ਦੀਆਂ ਜੰਗਾਂ ਸ਼ੁਰੂ ਹੁੰਦੀਆਂ ਨੇ ਤੇ ਜਦੋਂ ਧਰਮਾਂ ਦੀਆਂ ਜੰਗਾਂ ਸ਼ੁਰੂ ਹੁੰਦੀਆਂ ਨੇ ਤਾਂ ਕਈ ਮਾਵਾਂ ਦੇ ਪੁੱਤ ਮੌਤ ਦੀ ਭੇਟ ਚੜ੍ਹ ਜਾਂਦੇ ਨੇ, ਕਈ ਮਾਵਾਂ ਦੇ ਘਰ ਖਾਲੀ ਹੋ ਜਾਂਦੇ ਨੇ, ਕਈ ਮਾਵਾਂ ਦੀਆਂ ਕੁੱਖਾਂ ਉੱਜੜ ਜਾਂਦੀਆਂ ਨੇ। ਬਿਹਤਰ ਇਹ ਹੈ ਕਿ ਆਪਣੇ ਧਰਮ ਦੀ ਇੱਜ਼ਤ ਕਰੋ ਤੇ ਦੂਸਰਿਆਂ ਦੇ ਧਰਮਾਂ ਦੀ ਕਰਨੀ ਸਿੱਖੋ। ਆਓ ਗੁਰੂ ਦੇ ਉਹ ਸਿੱਖ ਤੇ ਸਿੰਘ ਬਣੀਏ ਜਿਨ੍ਹਾਂ ਦੀ ਸਾਧਨਾ ਕਰਦੇ ਕਰਦੇ ਸਾਡੇ 10 ਗੁਰੂ ਕੁਰਬਾਨੀ ਦੇ ਗਏ ਤੇ ਉਹ ਜਿੱਥੋਂ ਵੀ ਸਾਨੂੰ ਦੇਖਦੇ ਹੋਣਗੇ, ਉਹਨਾਂ ਨੂੰ ਇਹ ਖੁਸ਼ੀ ਹੋਣੀ ਚਾਹੀਦੀ ਹੈ ਕਿ ਅਸੀਂ ਇਹਨਾਂ ਸਿੰਘਾਂ ਲਈ ਕੁਰਬਾਨੀਆਂ ਦਿੱਤੀਆਂ। ਪਲੀਜ਼ ਸੰਭਲ ਜਾਓ। Thank you.